ਮੈਨੂੰ ਤਾਂ ਲੱਗਦਾ ਮੇਰੀ ਵਾਈਫ ਅੱਗੇ ਜਾ ਰਹੀ ਆ। ਉਹ ਫਸਟ ਪੋਜੀਸ਼ਨ, ਜੁਵੀ ਦੀ ਫਸਟ ਪੋਜੀਸ਼ਨ। ਪਿੱਛੋਂ ਜ਼ੋਰ ਨਾਲ, ਫੁੱਲ ਜ਼ੋਰ ਨਾਲ। ਲੈ ਵੀ ਅੱਜ ਹਰਮਨ ਨੇ ਹੋ ਗਈ ਦਿਵਾਲੇ। ਵੇਖਦੇ ਮੇਰੇ ਨਾਲ ਛੇ ਸੌ ਬੱਤੀ ਮੇਰੇ ਆ। ਚੱਕਦੀ ਵੀ ਪ੍ਰਭ ਉਹਨਾਂ ਨੇ ਉਹ ਚੱਕਦੀ ਵੀ ਬਾਈਕ ਤੇਰੀ ਨੀ ਅਰਲੀ ਸਟਾਰਟ ਆਈ ਆ ਜਾਂਦੀ ਏ ਆਵੇ ਏ ਹਰਲੀਨ ਸਾਈਡ ਦੀ ਸਾਈਡ ਦੀ ਕੱਢ ਕੇ ਲੈ ਜਾ, ਲੈ ਜਾ, ਲੈ ਜਾ ਹਰਲੀਨ, ਲੈ ਜਾ। ਓਏ ਏ ਮੰਮੀ, ਆਹੋ ਇਹ ਗਿਆ ਗਿਆ। ਓਏ ਓਏ, ਸੱਚੀ ਗਿਆ। ਓ ਬਈ ਸਾਰੇ ਦਹੇ ਦੇ ਦਸੇ ਗਏ, ਨੌਕਆਊਟ ਦਸੇ ਗਏ। ਬਈ ਹਰਜੀਤੀ ਦੇ ਸਕੋਰ ਸਾਰਿਆਂ ਨਾਲੋਂ ਵੱਧ ਆ ਬੇਸੱਤ ਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੋਟੋ ਉੱਤਰ ਗਈ। ਮੋਟੋ, ਕਿੰਨੇ ਸਕੋਰ ਬਣਾਏ ਤੂੰ? ਚੱਲ ਜੁਵੀ ਮੈਨੇ ਕਿੰਨੇ ਤੇ ਆਉਂਦਾ? ਨਹੀਂ ਟਿੱਡੋ ਮਰਨ ਦੇ ਵੀ ਆ ਕਿ ਨਹੀਂ ਕੋਈ? ਹਰਲੀਨ ਤੇ ਜ਼ਿਆਦੇ ਆ, ਹਰਲੀਨ ਦੇ ਜ਼ਿਆਦੇ ਆ। ਔਰ ਹਰਲੀਨ ਮਾਰੀ ਆਉਂਦੀ, ਉਹਦੇ ਵੀ ਮਾਰੀ ਜਾਂਦੀ। ਨਹੀਂ ਤੂੰ ਨੱਪਦੀ ਨਹੀਂ ਪਈ। ਚੱਲ ਕਿਉਂ ਨਹੀਂ ਚੱਲਦਾ ਪਿਆ?
ਚੱਲੂਗਾ।
ਕੰਟੀਨਿਊ ਫੇਰ ਗਿਆਰਾਂ ਸਕਿੰਟ ਬਾਅਦ।
ਇੱਕ ਮਿੰਟ ਚੱਲੂਗੀ ਜਗ੍ਹਾ ਫਿਰ।
ਹਰਜੀਤੀ ਕਿੱਥੇ ਆ?
ਜਗ੍ਹਾ ਨੱਪੀ ਜਾਣਾ ਬਸ।
ਮੰਮੀ ਕਿੱਥੇ ਆ? ਉਹਨੂੰ ਬੋਲਿੰਗ ਤੇ ਲਾਉਣਾ।
ਮਰਨ ਨਾ ਮਰਨ, ਨੱਪੀ ਚੱਲ ਬਸ। ਮਜ਼ਾ ਤਾਂ ਆਉਂਦਿਆ ਨਾ, ਮਜ਼ਾ ਲੈ ਬਸ ਤੂੰ।
ਹਾਂ ਆਹੋ, ਲੈ ਵੀ ਉਹਦੇ ਸਕੋਰ ਹੈਗੇ ਜੇ। ਚਲੋ ਜੀ, ਦੁਬਾਰਾ ਕਰੋ ਸਟਾਰਟ।
ਨਹੀਂ, ਹਲੇ ਨਹੀਂ ਸਟਾਰਟ ਹੋਣਾ, ਇਹਨਾਂ ਦਾ ਫਿਨਿਸ਼ ਹੋ ਗਿਆ।
ਹੈ ਇਹ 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 ਵੇਖਦੇ ਆ ਫਿਰ। ਫੋਰਥ ਨੰਬਰ ਤੇ ਆਈ ਕੁੜੀ ਅੱਗੇ। ਤੂੰ ਸਾਰਿਆਂ ਨਾਲੋਂ ਵੱਧ ਗੇਮਾਂ ਖੇਡਦਾ, ਲੈ ਉਹਨਾਂ ਦੀਆਂ ਦੁਕਾਨਾਂ ਭੰਨੀ ਜਾਂਦਾ। ਉਹ ਚੱਕ ਇਹ, ਉਹ ਥੱਲੇ, ਉਹ ਵੇ ਥੱਲੇ, ਧਿਆਨ ਨਾਲ ਚਲਾ। ਇਹ ਉਹ ਉਹ ਇਹ ਉਹ ਕਿੱਧਰ ਕਿੱਧਰ ਵਾਹਣਾ ਚ।
ਓਏ ਏ ਓਏ ਓਏ ਜੋ ਵੀ ਲਾਈਟਾਂ ਭੰਨੀ ਆਉਣਾ ਕਿਉਂ ਨਹੀਂ ਹਾਲ। ਇਹ ਉਹ ਚੱਕ, ਇਹ ਉਹ ਉਹ ਕਿੱਧਰ ਬਈ ਬ੍ਰੇਕ ਲੱਗਦੀ ਨਾ ਨਹੀਂ ਇਹਦੀ?
ਸਾਰੇ ਇੱਧਰ ਵੇਖੋ।
ਮਜ਼ਾ ਆ ਰਿਹਾ।
ਵੱਡੇ ਜਵਾਕ ਹਰਮਨ ਦੇ ਪਈ ਪੰਜ ਸੌ ਉਣੰਜਾ ਸਕੋਰ। ਉਹ ਬਈ ਸਾਢੇ ਸੱਤ ਸੌ ਸਕੋਰ ਬਈ ਹਰਮਨ ਦਾ।
ਤੇਰੇ ਵਾਸਤੇ ਹਾਰਡ ਆ, ਤੇਰੀ ਭੈਣ ਜਿੱਤੂ ਕਿ ਤੇਰੀ ਵਾਈਫ ਜਿੱਤੂ?
ਮੈਨੂੰ ਤਾਂ ਲੱਗਦਾ ਮੇਰੀ ਵਾਈਫ ਅੱਗੇ ਜਾ ਰਹੀ ਆ।
ਅੱਛਾ, ਓ ਮਾਈ ਗॉड।
ਉਹ ਫਸਟ ਪੋਜੀਸ਼ਨ ਜੁਵੀ ਦੀ ਫਸਟ ਪੋਜੀਸ਼ਨ। ਓਏ ਓਏ ਦੋਵੇਂ ਜਣੀਆਂ ਛਿਟਕਾਰ ਵੇਖਦੇ ਲੱਗਦਾ ਕੌਣ ਜਿੱਤੂ। ਓਏ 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 ਰੈਬਟ ਜੇ ਮਾਰਨੇ ਵੇਖ ਤੂੰ ਦੱਬੀ ਹੋ ਗਿੱਲੀ। ਗੁਰਦੀਪ ਗੁਰਦੀਪ ਅੱਜ ਤੇਰੇ ਬਾਹਾਂ ਦਾ ਜ਼ੋਰ ਵੇਖਣਾ, ਤੂੰ ਇੰਨਾ ਜਿਮ ਲਾਉਣੀ। ਚੱਲ ਹੈ ਬਈ ਆ ਕਰੀ ਕਾਰਡ ਪਲੇ ਮਾੜਾ ਜਿਹਾ। ਆਹੋ ਜ਼ੋਰ ਵੇਖੀਏ ਅੱਜ ਗੁਰਦੀਪ ਦੇ ਬਾਹਾਂ ਦਾ। ਚੱਲ ਗੁਰਦੀਪ ਲੱਗ ਜੇ ਪਤਾ। ਹਾਂ ਫੁੱਲ ਜ਼ੋਰ ਨਾਲ ਪਿੱਛੋਂ। ਨਹੀਂ ਨਹੀਂ ਮੈਂ ਤੈਨੂੰ ਦੱਸਦਾ, ਇਹਨੂੰ ਨਾ ਫੁੱਲ ਉੱਪਰੋਂ ਫੜ ਤੇ ਜਮਾ ਪਿੱਛੋਂ ਲਿਆ ਕੇ ਤੇ ਢਿੱਲਾ ਜਿਹਾ ਕਰਕੇ ਮਾਰ ਇੱਥੇ। ਹਾਂ ਫੁੱਲ ਜ਼ੋਰ ਨਾਲ, ਫੁੱਲ ਜ਼ੋਰ ਨਾਲ। ਨਹੀਂ ਬਣੀ ਨਹੀਂ ਗੱਲ। ਇਹ ਚ ਕਿੰਨੀਆਂ ਟਰਾਈਆਂ ਹੁੰਦੀਆਂ ਬਈ?
ਇਹ 'ਚ ਵੀਰੇ ਦੋ ਟਰਾਈਆਂ, ਉਹ ਟੈਕਨੀਕਲ ਇਸ਼ੂ ਕਰਕੇ ਥੋੜਾ ਕਰ ਲਿਆ ਮੇਰੇ ਕੋਲ ਦੋ।
ਠੀਕ ਠੀਕ ਠੀਕ। ਚੱਲ ਜੁਵੀ ਤੇਰੀ ਵਾਰੀ। ਦੂਜੀ ਟਰਾਈ ਚੱਲੂ ਹੁਣ ਨਾ, ਸੈਕਿੰਡ ਟਰਾਈ।
ਚਲੋ ਚਲੋ, ਪੂਰੇ ਜ਼ੋਰ ਨਾਲ ਮਾਰਨੀ ਪੈਣੀ।
ਜੁਵੀ ਫੁੱਲ ਜ਼ੋਰ।
ਹੁਣ ਚੱਲੇ।
ਨਹੀਂ
ਬਲਕਰਨ ਲੱਗ ਜਾ ਪਤਾ, ਐਨੇ ਜ਼ੋਰ ਨਾਲ ਮਾਰਾ ਉਹਨਾਂ ਵੱਜਣੀ।
ਛੇ ਸੌ ਬੱਤੀ ਆ ਮੇਰਾ ਰਿਕਾਰਡ ਕਿਹੜਾ ਬ੍ਰੇਕ ਕਰਦਾ? ਲੈ ਵੀ ਅੱਜ ਹਰਮਨ ਨੇ ਹੋ ਗਈ ਦਿਵਾਲੇ। ਵੇਖਦੇ ਮੇਰੇ ਨਾਲ ਛੇ ਸੌ ਬੱਤੀ ਮੇਰੇ ਆ। ਇਹ ਮਾਰ, ਉਹ ਬੰਦ ਹੀ ਹੋ ਗਿਆ, ਕੁਛ ਵੀ ਨਹੀਂ ਆਇਆ, ਜ਼ੋਰ ਹੀ ਨਹੀਂ ਲੱਗਾ। ਦੁਬਾਰਾ ਦੁਬਾਰਾ ਹੁਣ ਲੱਗਾ। ਪੰਜ ਸੌ ਦਸ ਤੇ ਹੀ ਰਹਿ ਗਈ ਜੇ।
ਬਰਾਬਰ ਹੀ ਰਹਿ ਗਈ, ਬਰਾਬਰ।
ਨਹੀਂ ਬਹੁਤ ਥੱਲੇ ਆ।
ਚੱਲ ਇੰਨੀ ਕੁ ਵਾਈਫ ਥੱਲੇ ਹੀ ਹੁੰਦੀ ਆ।
ਮੋਟ ਓਏ ਉਹਦੀ ਕੌਣ ਕਰਨ ਬੈਠੂ ਉਹ ਚ? ਉਹ ਚ ਤਾਂ ਤੁਸੀਂ ਤਿੰਨੇ ਬੈਠੋ। ਆ ਚੱਕਦੀ ਵੀ ਪ੍ਰਭ ਉਹਨਾਂ ਨੇ, ਉਹ ਚੱਕਦੀ ਵੀ ਬਾਈਕ। ਤੇਰੀ ਨੀ ਅਰਲੀ ਸਟਾਰਟ ਆਈ। ਆ ਜਾਂਦੀ ਏ, ਆਵੇ ਏ ਏ ਏ ਟੇਢੀ ਹੋ ਗਈ। ਏ ਟੇਢੀ ਹੋ, ਟੇਢੀ ਹੋ, ਬਸ ਸਿੱਧੀ ਸਿੱਧੀ। ਆ ਚੱਕ ਓ ਵੇ ਡਾਈਆਂ ਮਾਰਦੀ ਬਈ ਪ੍ਰਭ ਹੋਣੀ ਦਾ। ਉਧਰ ਉਹ ਵੀ ਡਾਈਆਂ ਮਾਰੀ ਜਾਂਦੀ ਆ। ਹਰਲੀਨ ਵੀ ਕਿਸੇ ਨਾਲ ਘੱਟ ਨਹੀਂ। ਓਏ ਵਿੱਚ ਇੱਕ ਦੂਜੇ ਦੇ ਮਾਰੋ। ਏ ਪ੍ਰਭ ਛੱਡਣ ਲੱਗੀ। ਚਲੋ ਚਲੋ ਜੂਈ ਤੇਰੇ ਆ ਬਾਈ, ਇਹਦੀ ਚੱਲੀ ਨਹੀਂ।
ਪਰਲਾ ਨੱਪ ਕੇ ਉਰਲਾ ਨੱਪ ਬੈਕ ਨੂੰ ਜਾਊਗੀ। ਪਰਲਾ ਨੱਪ ਪਹਿਲਾਂ, ਫਿਰ ਉਰਲਾ ਨੱਪ।
Amazon.
Back ਕਰਨੀ ਆ ਉਹਨੂੰ ਨੱਪ ਕੇ
ਹਲੇ ਆ ਚੱਲ ਪਈਆਂ ਈ। ਓਏ ਧਿਆਨ ਨਾਲ, ਧਿਆਨ ਨਾਲ ਹੋਵੇ ਭਰਾਵਰ ਲਈ ਜੀ। ਨਹੀਂ ਤੂੰ ਨਹੀਂ ਚਲਾਉਂਦੀ ਪਈ। ਓਏ ਉਹਨੂੰ ਦੱਸ ਕੇ ਆਉਣਾ ਪੈਣਾ। ਇੱਕ ਮਿੰਟ ਰੁਕ ਜਾ। ਟਿੱਡਿਓ ਧਿਆਨ ਨਾਲ। ਲੈ ਆਪ ਚ ਹੀ ਮਾਰੀ ਮੁਰੀ ਜਾਂਦੇ। ਹਰਲੀਨ ਸਾਈਡ ਦੀ, ਸਾਈਡ ਦੀ ਕੱਢ ਕੇ ਲੈ ਜਾ, ਲੈ ਜਾ, ਲੈ ਜਾ ਹਰਲੀਨ, ਲੈ ਜਾ। ਓਏ ਓਏ ਇੱਕ ਦੂਜੇ ਮਾਰੀ ਜਾਂਦੇ। ਹਾਂ ਚਲੋ ਵੀ ਹਰਜੀਤ ਦੀ ਵਾਰੀ ਪਹਿਲਾਂ ਕਹਿੰਦੇ। ਮੰਮੀ ਉਹ ਵਿਚਾਲੇ ਵਾਲੇ ਤੇ ਨਿਸ਼ਾਨਾ ਲਾਉਣਾ ਹੀ। ਉਹ ਲੈ ਓਏ ਇੱਕ ਮਿੰਟ, ਫੜ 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 ਫੜ। ਇਹ ਡਿੱਗ ਪਿਆ ਸੀ ਤੇ ਉਹ ਵਿਚਾਲੇ ਵਾਲੇ ਤੇ, ਸੈਂਟਰ ਵਾਲੇ ਤੇ। ਇਹ ਉਹ ਲੈ ਮੰਮੀ ਹੋਣਾ ਦਾ ਗਿਆ। ਚਲੋ ਜੀ, ਮੰਮੀ ਹੋਣਾ ਦਾ ਬਾਲ ਵੇਸਟ। ਚਲੋ ਵੇਸਟ। ਦੂਜਾ ਵੇਖ ਲਈ, ਸੈਂਟਰ 'ਚ ਮਾਰਨਾ, ਸੈਂਟਰ 'ਚ ਜਮਾ ਤੇਜ਼ੀ ਨਾਲ। ਇਹ ਉਹ ਵੀ ਸਾਲਾ ਉਹ ਵੀ ਵੇਸਟ।
ਜਦੋਂ ਤੂੰ ਟੇਢਾ ਮਾਰਦੀ ਤਾਂ ਇੱਧਰ ਜਾਂਦਾ।
ਸਿੱਧਾ ਸੱਟਣਾ, ਸਿੱਧਾ ਥਰੋ ਕਰਨਾ। ਲੈ ਵੀ ਬੇਇੱਜ਼ਤੀ ਨਾ ਕਰਾ ਦੀ ਹੁਣ ਆਪਦੇ ਘਰ ਵਾਲੇ ਦੀ। ਜਮਾ ਸੈਂਟਰ 'ਚ ਸਿੱਧੀ ਨੱਕ ਦੀ ਸਿਹਤ ਨੂੰ। ਚੰਗਾ ਆ ਲੈ ਇਹ ਵੇਸਟ, ਵੇਸਟ। ਦੂਜੀ ਵਾਰੀ ਇਧਰਲੇ ਬੰਨੇ ਨੂੰ ਕਰਕੇ ਮਾਰ, ਇੱਥੋਂ ਜੇ ਸਾਈਡ ਨੂੰ। ਇਹ ਹੋ ਗਿਆ ਇਸ ਸਾਈਡ ਤੇ। ਇਹ ਵੀ ਵੇਸਟ, ਇਹ ਵੀ ਵੇਸਟ। ਇੱਕ ਵੀ ਸਟ੍ਰਾਈਕ ਨਹੀਂ। ਟੱਬਰ 'ਚ ਕੋਈ ਤੇਜ਼ ਨਹੀਂ, ਬੋਲਿੰਗ ਸਾਰਿਆਂ ਦੀ ਵੇਸਟ ਹੀ ਆ। ਇਹ ਇਹ ਅਮਨ ਲੈ ਗਈ, ਲੈ ਗਈ, ਲੈ ਗਈ। ਉਹ ਚਲੋ ਜੀ ਸਾਈਡ ਨੂੰ ਲੈ ਗਈ ਇਹ ਤਾਂ ਸਾਰੇ ਹੀ। ਓਹੋ ਚੱਲ ਜੁਵੀ, ਚਲੋ। ਓ ਜੁਵੀ ਨੇ ਇੱਕ ਪੈਰ ਅੱਗੇ, ਨੋ ਬਾਲ ਆ ਜੁਵੀ ਦੀ। ਓ ਲੈ, ਜੁਵੀ ਦੇ ਸਕੋਰ ਵੈਸੇ ਸਾਰਿਆਂ ਨਾਲੋਂ ਜ਼ਿਆਦੇ ਆ। ਏ ਜੁਵੀ ਦੀ ਦੂਜੀ ਵਾਰੀ। ਏ ਏ ਜਮਾ ਸੈਂਟਰ ਚ। ਏ ਜੁਵੀ ਦੀ ਦੂਜੀ ਵਾਰੀ। ਏ ਏ ਜਮਾ ਸੈਂਟਰ ਚ। ਈ ਐਰ ਕੀ ਸੈਂਟਰ ਚ ਆ, ਐਰ ਕੀ ਲਓ ਨੰਬਰ। ਏ ਏ ਏ ਏ ਓ ਓਏ ਚਾਰ ਹੀ ਬਚੇ, ਚਾਰ ਹੀ ਬਚੇ ਕੱਲੇ। ਐਰ ਕੀ ਜਮਾ ਸੈਂਟਰ ਚ ਮਾਰੀ ਮਾਤਾ ਨੇ, ਵੇਖ ਕਿਉਂ ਜਾਂ ਸਿੱਖ ਗਈ ਹਰਜੀਤੀ ਵੀ ਕਹਿੰਦੇ। ਓ ਵੇ ਤੂੰ ਤਿੰਨ ਹੀ, ਉਹ ਤਿੰਨ ਹੀ ਰਹਿ ਗਈਆਂ ਓਏ। ਛੇ ਸਕੋਰ ਬਣਾ ਲਏ ਜੁਵੀ ਦੇ ਬਰਾਬਰ ਹੀ। ਚਲੋ ਮਾਤਾ, ਏ ਮੰਮੀ, ਓਹੋ ਏ ਗਿਆ ਗਿਆ, ਓਏ ਓਏ ਸੱਚੀ ਗਿਆ। ਓ ਬਈ ਸਾਰੇ ਦਹੇ ਦੇ ਦਸੇ ਗਏ, ਨੌਕਆਊਟ ਦਸੇ ਗਏ ਬਈ। ਹਰਜੀਤ ਇਹ ਹਰਜੀਤ ਜੀ ਦੇ ਸਕੋਰ ਸਾਰੇ ਬਹੁਤ ਹੈ, ਇਹ ਸਭ ਵੀ ਚੈੱਕ ਕਰ ਸਕਦੇ ਆ। ਇਹ ਆਵੇ, ਇਹ ਵੇਸਟ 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 ਵੇਸਟ, ਇੱਕ ਲੈ ਗਈ, ਇੱਕ ਲੈ ਗਈ। ਇੱਥੇ ਬੈਠਾ ਕੱਢ ਲੈ ਬਾਹਰ।
ਕੰਧ 'ਚ ਨਹੀਂ ਮਾਰਨੀ। ਚੱਲ ਚੱਲ ਚੱਲ।
ਦੇਖੀ ਉਹ ਨਾਲ ਹੀ ਜੁੜੀ ਪਈ ਆ, ਵੇਖੀ ਨਾਲ ਹੀ ਜੁੜੀ ਪਈ।
ਚੱਲ ਚੱਲ ਚੱਲ, ਬੱਬੇ ਦਾ ਜ਼ੋਰ ਲੱਗਿਆ ਪਿਆ। ਏ ਬੱਬੇ ਰੇਸ ਤੇ ਫੁੱਲ। ਹਾਏ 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 ਹਾਏ। ਕੋਈ ਸਾਹਿਬ ਆਪ ਨੇ ਵੇਖਿਆ YouTube ਤੋਂ ਹੋਣੇ ਹੋਣੇ ਕਿਵੇਂ ਕਮਾਉਣੀ ਆ। ਚੱਲ ਤਜਰਬਾ ਵੇਖ ਲੈਣਾ ਤੇਰਾ YouTube ਦਾ ਵੀ ਅੱਜ। ਚੱਲ YouTube ਦਾ ਤਰਜਾ ਵੇਖਣਾ ਮੋਟੇ, ਤਜਰਬਾ ਵੇਖਣਾ ਦਾ YouTube ਦਾ। ਚੱਲ ਚੱਲ।
ਇਹਨੇ ਲੈ ਡਿੱਗਣਾ।
ਉਹ ਲੈ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।